ਅੱਛਾ, ਤੁਹਾਡੇ ਇੰਡੀਆ ਅਲਾਇੰਸ ਦੇ ਅ, ਵੱਡੇ ਪਾਰਟਨਰ ਨੇ ਦਿੱਲੀ ਦੇ ਮੁੱਖ ਮੰਤਰੀ arvind kejriwal ਨੂੰ ਕੱਲ੍ਹ E D ਨੇ ਅਰੈਸਟ ਕਰ ਲਿਆ। ਇਹ ਦੇਸ਼ ਦੇ ਇਤਿਹਾਸ ਦੇ ਵਿੱਚ ਚੰਨੀ ਸਾਹਿਬ ਪਹਿਲੇ ਮੁੱਖ ਮੰਤਰੀ ਹੋਣਗੇ ਜਿਹੜੇ ਸਿਟਿੰਗ ਮੁੱਖ ਮੰਤਰੀ ਜੇਲ੍ਹ ਜਾ ਰਹੇ ਹਨ। ਹਾਲਾਂਕਿ ਸ਼ਿਬੂ ਸੋਰੇਨ ਵੱਲੋਂ ਰਾਜ ਭਵਨ ਦੇ ਵਿੱਚ ਅਸਤੀਫਾ ਦੇ ਕੇ ਗਏ ਸੀ। ਤਾਂ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖ ਰਹੇ ਹੋ? ਲਗਾਤਾਰ ਕੱਲ੍ਹ ਦੇ ਪ੍ਰਦਰਸ਼ਨ ਹੋ ਰਹੇ ਨੇ।
ਇੱਦਾਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਮਿਸਯੂਜ਼ ਜਿਹੜਾ ਹੈਗਾ, ਦੁਰਵਰਤੋਂ ਜਿਹੜੀ ਹੈ ਸਰਕਾਰ ਦੀਆਂ, ਕੇਂਦਰੀ ਸਰਕਾਰ ਦੀਆਂ ਏਜੰਸੀਆਂ ਦੀ, ਦੋਨੋਂ ਰਾਜਾਂ ਦੀਆਂ ਏਜੰਸੀਆਂ ਨੂੰ ਦੀ ਦੁਰਵਰਤੋਂ ਹੋ ਕੇ ਆਪਣੇ ਵਿਰੋਧੀਆਂ ਨੂੰ ਦਬਾਇਆ ਜਾ ਰਿਹਾ।
ਹੂੰ ਹੂੰ ਹੂੰ
ਉਹਨਾਂ ਨੇ ਮੁੱਖ ਮੰਤਰੀ ਤੇ ਕੇਜਰੀਵਾਲ ਤੇ ਕਰਤਾ ਤੇ ਹੋਰਾਂ ਤੇ ਕਰ ਰਹੇ ਹੈ, ਲੇਕਿਨ ਇਹ ਰੁਝਾਨ ਚੰਗਾ ਨਹੀਂ ਹੈ।
ਹੂੰ ਹੂੰ
ਅਸੀਂ ਇਹਦੀ ਕਦੇ ਪ੍ਰੋੜਤਾ ਨਹੀਂ ਕਰਦੇ, ਪਰ ਜਿਹੜੇ ਕੇਜਰੀਵਾਲ ਜੀ ਹੈ ਉਹਨਾਂ ਨੂੰ ਵੀ ਕਾਨੂੰਨ ਵਿਵਸਥਾ ਨੂੰ ਮੰਨਣਾ ਚਾਹੀਦਾ ਹੈ, ਲਾਅ ਅਬਾਈਡਿੰਗ ਸਿਟੀਜ਼ਨ ਬਣਨਾ ਚਾਹੀਦਾ, ਕਾਨੂੰਨ ਨੂੰ ਮੰਨਣ ਵਾਲੇ ਨਾਗਰਿਕ ਬਣਨਾ ਚਾਹੀਦਾ।
ਹੂੰ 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 ਜੀ। ਹੂੰ
ਮੈਨੂੰ ਵੀ ਨੋਟਿਸ ਆਇਆ ਸੀ E D ਦਾ ਦੋ ਸਾਲ ਪਹਿਲਾਂ, ਮੈਂ ਗਿਆ, ਆਪਣਾ ਪੱਖ ਰੱਖਿਆ, ਮੁੜ ਕੇ ਮੈਨੂੰ E D ਨੇ ਬੁਲਾਇਆ ਨਹੀਂ, ਉਹ ਸੰਤੁਸ਼ਟ ਹੋ ਗਏ।
ਹੂੰ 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 ਹੁਣ ਕਹਿੰਦੇ ਜੀ ਜੀ
ਰਾਹੁਲ ਗਾਂਧੀ ਜੀ ਨੂੰ ਬੁਲਾਇਆ ਸੀ, ਸੋਨੀਆ ਗਾਂਧੀ ਜੀ ਨੂੰ ਬੁਲਾਇਆ ਸੀ, ਉਹ ਵੀ ਪੇਸ਼ ਹੋਏ ਆ, ਜਾ ਕੇ ਆਪਣਾ ਪੱਖ ਰੱਖਿਆ।
ਹੂੰ ਹੂੰ ਹੂੰ
ਲੇਕਿਨ ਕੇਜਰੀਵਾਲ ਜੀ ਨੂੰ ਨੌ ਵਾਰ ਬੁਲਾਉਣ ਦੇ ਬਾਵਜੂਦ ਵੀ ਇਹਨਾਂ ਨੇ ਕਾਨੂੰਨ ਨੂੰ ਟਿੱਚ ਸਮਝਿਆ ਤੇ ਹੁਣ ਉਹਨਾਂ ਨੇ ਚੱਕ ਲਿਆ।
ਹੂੰ ਅੱਛਾ, ਕਹਿ ਰਹੇ ਨੇ, ਕਹਿੰਦੇ ਜੇਲ੍ਹ 'ਚੋਂ ਸਰਕਾਰ ਚੱਲੂਗੀ ਹੁਣ।
ਉਹ ਇੱਕ ਹੋਰ ਮੁੱਖ ਮੰਤਰੀ ਨੂੰ ਫੜਿਆ, ਉਹਨੇ ਰਿਜ਼ਾਈਨ ਕਰਤਾ, ਕਿਸੇ ਹੋਰ ਨੂੰ ਬਣਾਤਾ।
ਹੂੰ ਹਾਂ ਹੂੰ
ਇਹ ਨਹੀਂ ਕਰਨਗੇ, ਆਪਣੇ ਹੱਥ ਵਿੱਚ ਰੱਖਣਾ ਚਾਹੁੰਦੇ ਸਭ ਕੁਝ, ਲੇਕਿਨ ਇਹ ਹਾਲਾਤ ਜਿਹੜੇ ਹੈ ਉਹ ਬਦਲ ਜਾਂਦੇ ਹੁੰਦੇ ਹੈ।
ਅੱਛਾ, ਤੁਹਾਡੇ ਇੰਡੀਆ ਅਲਾਇੰਸ ਦੇ ਅ, ਵੱਡੇ ਪਾਰਟਨਰ ਨੇ ਦਿੱਲੀ ਦੇ ਮੁੱਖ ਮੰਤਰੀ arvind kejriwal ਨੂੰ ਕੱਲ੍ਹ E D ਨੇ ਅਰੈਸਟ ਕਰ ਲਿਆ। ਇਹ ਦੇਸ਼ ਦੇ ਇਤਿਹਾਸ ਦੇ ਵਿੱਚ ਚੰਨੀ ਸਾਹਿਬ ਪਹਿਲੇ ਮੁੱਖ ਮੰਤਰੀ ਹੋਣਗੇ ਜਿਹੜੇ ਸਿਟਿੰਗ ਮੁੱਖ ਮੰਤਰੀ ਜੇਲ੍ਹ ਜਾ ਰਹੇ ਹਨ। ਹਾਲਾਂਕਿ ਸ਼ਿਬੂ ਸੋਰੇਨ ਵੱਲੋਂ ਰਾਜ ਭਵਨ ਦੇ ਵਿੱਚ ਅਸਤੀਫਾ ਦੇ ਕੇ ਗਏ ਸੀ। ਤਾਂ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖ ਰਹੇ ਹੋ? ਲਗਾਤਾਰ ਕੱਲ੍ਹ ਦੇ ਪ੍ਰਦਰਸ਼ਨ ਹੋ ਰਹੇ ਨੇ।
ਇੱਦਾਂ ਕਿ ਮੈਂ ਪਹਿਲਾਂ ਵੀ ਕਿਹਾ ਕਿ ਮਿਸਯੂਜ਼ ਜਿਹੜਾ ਹੈਗਾ, ਦੁਰਵਰਤੋਂ ਜਿਹੜੀ ਹੈ ਸਰਕਾਰ ਦੀਆਂ, ਕੇਂਦਰੀ ਸਰਕਾਰ ਦੀਆਂ ਏਜੰਸੀਆਂ ਦੀ, ਦੋਨੋਂ ਰਾਜਾਂ ਦੀਆਂ ਏਜੰਸੀਆਂ ਨੂੰ ਦੀ ਦੁਰਵਰਤੋਂ ਹੋ ਕੇ ਆਪਣੇ ਵਿਰੋਧੀਆਂ ਨੂੰ ਦਬਾਇਆ ਜਾ ਰਿਹਾ।
ਹੂੰ ਹੂੰ ਹੂੰ
ਉਹਨਾਂ ਨੇ ਮੁੱਖ ਮੰਤਰੀ ਤੇ ਕੇਜਰੀਵਾਲ ਤੇ ਕਰਤਾ ਤੇ ਹੋਰਾਂ ਤੇ ਕਰ ਰਹੇ ਹੈ, ਲੇਕਿਨ ਇਹ ਰੁਝਾਨ ਚੰਗਾ ਨਹੀਂ ਹੈ।
ਹੂੰ ਹੂੰ
ਅਸੀਂ ਇਹਦੀ ਕਦੇ ਪ੍ਰੋੜਤਾ ਨਹੀਂ ਕਰਦੇ, ਪਰ ਜਿਹੜੇ ਕੇਜਰੀਵਾਲ ਜੀ ਹੈ ਉਹਨਾਂ ਨੂੰ ਵੀ ਕਾਨੂੰਨ ਵਿਵਸਥਾ ਨੂੰ ਮੰਨਣਾ ਚਾਹੀਦਾ ਹੈ, ਲਾਅ ਅਬਾਈਡਿੰਗ ਸਿਟੀਜ਼ਨ ਬਣਨਾ ਚਾਹੀਦਾ, ਕਾਨੂੰਨ ਨੂੰ ਮੰਨਣ ਵਾਲੇ ਨਾਗਰਿਕ ਬਣਨਾ ਚਾਹੀਦਾ।
ਹੂੰ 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 ਜੀ। ਹੂੰ
ਮੈਨੂੰ ਵੀ ਨੋਟਿਸ ਆਇਆ ਸੀ E D ਦਾ ਦੋ ਸਾਲ ਪਹਿਲਾਂ, ਮੈਂ ਗਿਆ, ਆਪਣਾ ਪੱਖ ਰੱਖਿਆ, ਮੁੜ ਕੇ ਮੈਨੂੰ E D ਨੇ ਬੁਲਾਇਆ ਨਹੀਂ, ਉਹ ਸੰਤੁਸ਼ਟ ਹੋ ਗਏ।
ਹੂੰ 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 ਹੁਣ ਕਹਿੰਦੇ ਜੀ ਜੀ
ਰਾਹੁਲ ਗਾਂਧੀ ਜੀ ਨੂੰ ਬੁਲਾਇਆ ਸੀ, ਸੋਨੀਆ ਗਾਂਧੀ ਜੀ ਨੂੰ ਬੁਲਾਇਆ ਸੀ, ਉਹ ਵੀ ਪੇਸ਼ ਹੋਏ ਆ, ਜਾ ਕੇ ਆਪਣਾ ਪੱਖ ਰੱਖਿਆ।
ਹੂੰ ਹੂੰ ਹੂੰ
ਲੇਕਿਨ ਕੇਜਰੀਵਾਲ ਜੀ ਨੂੰ ਨੌ ਵਾਰ ਬੁਲਾਉਣ ਦੇ ਬਾਵਜੂਦ ਵੀ ਇਹਨਾਂ ਨੇ ਕਾਨੂੰਨ ਨੂੰ ਟਿੱਚ ਸਮਝਿਆ ਤੇ ਹੁਣ ਉਹਨਾਂ ਨੇ ਚੱਕ ਲਿਆ।
ਹੂੰ ਅੱਛਾ, ਕਹਿ ਰਹੇ ਨੇ, ਕਹਿੰਦੇ ਜੇਲ੍ਹ 'ਚੋਂ ਸਰਕਾਰ ਚੱਲੂਗੀ ਹੁਣ।
ਉਹ ਇੱਕ ਹੋਰ ਮੁੱਖ ਮੰਤਰੀ ਨੂੰ ਫੜਿਆ, ਉਹਨੇ ਰਿਜ਼ਾਈਨ ਕਰਤਾ, ਕਿਸੇ ਹੋਰ ਨੂੰ ਬਣਾਤਾ।
ਹੂੰ ਹਾਂ ਹੂੰ।
ਇਹ ਨਹੀਂ ਕਰਨਗੇ, ਆਪਣੇ ਹੱਥ ਵਿੱਚ ਰੱਖਣਾ ਚਾਹੁੰਦੇ ਸਭ ਕੁਝ, ਲੇਕਿਨ ਇਹ ਹਾਲਾਤ ਜਿਹੜੇ ਹੈ ਉਹ ਬਦਲ ਜਾਂਦੇ ਹੁੰਦੇ ਹੈ।